ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਅੱਜ ਵੋਟ ਦਾ ਇਸਤੇਮਾਲ ਕਰਕੇ ਆਏ ਹਾਂ, ਕਿਉਂਕਿ ਲੋਕਤੰਤਰ ਜੇ ਮਜ਼ਬੂਤ ਹੁੰਦਾ ਤਾਂ ਹੀ ਦੇਸ਼ ਮਜ਼ਬੂਤ ਹੁੰਦਾ। ਦੇਖੋ, ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ। ਉਹ ਅੱਜ ਆਪਣੇ ਪਾਪਾ ਨੂੰ ਵੋਟ ਪਾਉਣ ਆਏ ਆ, ਬਹੁਤ ਅੱਛਾ ਲੱਗਦਾ। ਵੱਧ ਮਤ ਦਾ ਦਾਨ ਕਰੋ। ਜਦੋਂ ਇਹ ਮਤ ਦਾ ਦਾਨ ਕਰੋਗੇ, ਉਹਦੇ ਨਾਲ ਦੇਸ਼ ਮਜ਼ਬੂਤ ਹੁੰਦਾ। ਸਾਰਿਆਂ ਨੂੰ ਚਾਹੀਦਾ ਵੋਟ ਦਾ ਇਸਤੇਮਾਲ ਕਰਕੇ ਦੇਸ਼ ਨੂੰ ਮਜ਼ਬੂਤ ਕਰਨਾ ਚਾਹੀਦਾ।
ਲੋਕ ਸਭਾ ਚੁਣਾਵਾਂ ਦੇ ਆਖਰੀ ਅਤੇ ਸੱਤਵੇਂ ਪੜਾਅ ਦੀਆਂ ਵੋਟਾਂ ਅੱਜ ਪੈ ਰਹੀਆਂ ਨੇ। ਤਾਂ ludhiana ਦੀ ਅਗਰ ਗੱਲ ਕੀਤੀ ਜਾਵੇ ਤਾਂ ludhiana ਦੇ ਵਿੱਚ 43 ਉਮੀਦਵਾਰ ਜਿਹੜੇ ਨੇ ਇਸ ਵਕਤ ਮੈਦਾਨ ਦੇ ਵਿੱਚ ਨੇ। ਤਾਂ ਅਸ਼ੋਕ ਪਰਾਸ਼ਰ ਪੱਪੀ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਉਹਨਾਂ ਨੇ ਆਪਣੀ ਵੋਟ ਪਾਈ ਆ। ਤਾਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਵੋਟਾਂ ਪੈ ਰਹੀਆਂ ਨੇ, ਕਿਸ ਤਰ੍ਹਾਂ ਦਾ ਮਾਹੌਲ ਹੈਗਾ ਪਹਿਲਾਂ ਤਾਂ?
ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਅੱਜ ਵੋਟ ਦਾ ਇਸਤੇਮਾਲ ਕਰਕੇ ਆਏ ਹਾਂ, ਕਿਉਂਕਿ ਲੋਕਤੰਤਰ ਜੇ ਮਜ਼ਬੂਤ ਹੁੰਦਾ ਤਾਂ ਹੀ ਦੇਸ਼ ਮਜ਼ਬੂਤ ਹੁੰਦਾ।
ਅੱਜ ਪੂਰੇ ਪਰਿਵਾਰ ਦੇ ਨਾਲ ਤੁਸੀਂ VOTING ਕਰ ਰਹੇ ਹੋ, ਪੂਰਾ ਪਰਿਵਾਰ ਤੁਹਾਡਾ ਇੱਥੇ ਸ਼ਾਮਲ ਹੈਗਾ ਵਾ। ਤੁਹਾਡੀਆਂ ਬੇਟੀਆਂ ਜਿਹੜੀਆਂ ਨੇ ਖਾਸ ਕਰ ਵਿਦੇਸ਼ ਤੋਂ ਆਈਆਂ ਨੇ VOTING ਕਰਨ ਦੇ ਲਈ, ਕੀ ਕਹਿਣਾ ਚਾਹੋਗੇ?
ਦੇਖੋ, ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ। ਉਹ ਅੱਜ ਆਪਣੇ ਪਾਪਾ ਨੂੰ ਵੋਟ ਪਾਉਣ ਆਏ ਆ, ਬਹੁਤ ਅੱਛਾ ਲੱਗਦਾ ਵਾ।
ਕੀ ਮੈਸੇਜ ਦੇਣਾ ਚਾਹੋਗੇ? ਅੱਜ ਵੋਟਾਂ ਪੈ ਰਹੀਆਂ ਨੇ, ਆਖਰੀ ਪੜਾਅ ਦੀਆਂ ਵੋਟਾਂ ਹੈਗੀਆਂ ਨੇ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਵੱਧ ਤੋਂ ਵੱਧ ਮਤ ਦਾ ਦਾਨ ਕਰੋ। ਜਦੋਂ ਇਹ ਮਤ ਦਾ ਦਾਨ ਕਰੋਗੇ, ਉਹਦੇ ਨਾਲ ਦੇਸ਼ ਮਜ਼ਬੂਤ ਹੁੰਦਾ। ਸਾਰਿਆਂ ਨੂੰ ਚਾਹੀਦਾ ਦੇ ਵੋਟ ਦਾ ਇਸਤੇਮਾਲ ਕਰਕੇ ਦੇਸ਼ ਨੂੰ ਮਜ਼ਬੂਤ ਕਰਨਾ ਚਾਹੀਦਾ।
ਤਾਂ ਬਿਲਕੁਲ ਅਸ਼ੋਕ ਪਰਾਸ਼ਰ ਪੱਪੀ ਨੇ, ਜਿਨ੍ਹਾਂ ਨੇ ਅੱਜ ਆਪਣੀ ਵੋਟ ਜਿਹੜੀ ਆ ਪਾਈ ਹੈਗੀ ਆ। ਅੱਜ ਪੂਰਾ ਪਰਿਵਾਰ ਉਹਨਾਂ ਦੇ ਨਾਲ ਜਿਹੜਾ ਮੌਜੂਦ ਸੀਗਾ, ਖਾਸ ਕਰ ਉਹਨਾਂ ਦੀਆਂ ਬੇਟੀਆਂ ਜਿਹੜੀ ਕਿ ਵਿਦੇਸ਼ ਤੋਂ ਆਈਆਂ ਸੀਗੀਆਂ। ਤਾਂ ਅੱਜ ਪੂਰੇ ਪਰਿਵਾਰ ਵੱਲੋਂ ਜਿਹੜੀ ਆ ਵੋਟ ਕੀਤੀ ਗਈ ਆ। ਤਾਂ ਅੱਜ ਆਖਰੀ ਪੜਾਅ ਦੀਆਂ ਵੋਟਾਂ ਪੈ ਰਹੀਆਂ ਨੇ। ਪੰਜਾਬ ਦੀਆਂ 13 ਸੀਟਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ 13 ਸੀਟਾਂ ਤੇ ਇਸ ਵਕਤ VOTING ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਆ। ਸਵੇਰੇ ਕਰੀਬ 7 ਵਜੇ VOTING ਸ਼ੁਰੂ ਹੋਈ ਆ, 6 ਵਜੇ ਤੱਕ VOTING ਜਿਹੜੀ ਆ ਚੱਲੇਗੀ। ਤਾਂ ਆਖਰੀ ਪੜਾਅ ਦੀਆਂ ਵੋਟਾਂ ਜਿਹੜੀਆਂ ਇਸ ਵਕਤ ਚੱਲ ਰਹੀਆਂ, ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸੁਰੱਖਿਆ ਨੂੰ ਲੈ ਕੇ ਵੀ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਤਾਂ ਉਹਨਾਂ ਦਾ ਪੂਰਾ ਪਰਿਵਾਰ ਇਸ ਵਕਤ ਜਿਹੜਾ ਉਹਨਾਂ ਦੇ ਨਾਲ ਸੀਗਾ, ਅਸ਼ੋਕ ਪਰਾਸ਼ਰ ਪੱਪੀ ਉਹਨਾਂ ਦਾ। ਤਾਂ VOTING ਜਿਹੜੀ ਹੈ ਇਸ ਵਕਤ ਸ਼ੁਰੂ ਹੋ ਚੁੱਕੀ ਹੈ। ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਇਸ ਵਕਤ ਜਿਹੜੇ ਨੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦਰ, jagbani ਟੀਵੀ, ludhiana.